ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਈ ਹੈ ਜੈਸਮੀਨ। ਜੈਸਮੀਨ ਤੇ ਜੈਸਮੀਨ ਦਾ ਹਸਬੈਂਡ ਇਹ ਚੱਲੇ ਆ ਆਪਣੀ ਫੈਮਿਲੀ ਦੇ ਨਾਲ, ਨਹੀਂ ਇਹਦੀ ਸਾਸੂ ਮਾਂ ਵੀ ਚੱਲੀ ਆ, ਯਾਤਰਾ ਤੇ ਚੱਲੇ, ਹਜੂਰ ਸਾਹਿਬ ਦੀ ਯਾਤਰਾ ਤੇ। ਤੇ ਚਲੋ ਮੈਂ ਕਿਹਾ ਆਪਾਂ ਵੀ ਚੱਲੀਏ, ਵਾਹਵਾ ਦਿਨ ਹੋ ਗਏ ਇਹਨਾਂ ਨਾਲ ਗਏ ਹੀ ਨਹੀਂ ਹਨਾ। ਤੇ ਮੈਂ ਤਾਂ ਵੀਡੀਓ ਹੀ ਘੱਟ ਪਾਉਂਦੀ ਆ, ਤਾਂ ਹੁਣ ਮੈਂ ਅੱਜ ਮੈਂ ਕਿਹਾ ਸ਼ੁਰੂਆਤ ਹੀ ਇਹਨਾਂ ਵੱਲੋਂ ਕਰਾਂ ਵੀ ਕੀ ਰੰਗ ਲਾਏ ਆ ਇਹਨਾਂ ਨੇ, ਦੇਖੀਏ ਵੀ ਹਨਾ। ਚਲੋ ਫਿਰ ਮਿਲਦੇ ਵੀਡੀਓ ਦੇ ਵਿੱਚ।
ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਕਈ ਦਿਨ ਦਾ ਰੌਲਾ ਜਿਹਾ ਪਾਇਆ ਹੋਇਆ ਬਲੌਗਾਂ 'ਚ ਵੀ ਅਸੀਂ ਜਾਣਾ ਕਿਤੇ, ਜਾਣਾ ਕਿਤੇ, ਜਾਣਾ ਕਿਤੇ, ਹਨਾ। ਸੋ ਅੱਜ ਉਹ ਭਾਈ ਘੜੀ ਆ ਗਈ, ਅਸੀਂ ਤੁਹਾਨੂੰ ਦੱਸ ਦਈਏ ਵੀ ਅਸੀਂ ਕਿੱਥੇ ਜਾਣਾ। ਤੇ ਗੱਲ ਏਦਾਂ ਜੀ, ਪੈਕਿੰਗ ਹੁਣ ਚੱਲ ਰਹੀ ਹੈ ਸਾਡੀ, ਹਨਾ। ਹੁਣ ਇਸ ਬਲੌਗ 'ਚ ਤੁਹਾਨੂੰ ਪਤਾ ਲੱਗ ਜਾਣਾ ਵੀ ਅਸੀਂ ਕਿੱਥੇ ਚੱਲੇ ਹਾਂ। ਪੈਕਿੰਗ ਦੀ ਤਿਆਰੀ ਹੋ ਗਈ ਪੂਰੀ, ਟੈਚੀਆਂ ਟੂਚੀਆਂ।
ਬਈ ਅੱਜ ਮੈਂ ਗਾਲ ਨਹੀਂ ਕੱਢਣੀ ਹੈਗੀ ਹੈ, ਪਰ ਇੱਦਾਂ ਦਾ ਇਹਨਾਂ ਦੇ ਲੱਛਣ ਇੱਦਾਂ ਦੇ ਆ ਵੀ ਗਾਲਾਂ ਵਾਲੇ ਹੁੰਦੇ ਆ, ਪਰ ਮੈਂ ਗਾਲ ਨਹੀਂ ਕੱਢਣੀ ਹੈਗੀ। ਪਰ ਹੈ ਨਾ ਇਹ ਕਹਿੰਦਾ ਵੀ ਤੁਹਾਨੂੰ ਪਤਾ ਲੱਗ ਜੂਗਾ, ਉਹ ਸਾਨੂੰ ਆਲਰੇਡੀ ਪਤਾ ਲੱਗ ਚੁੱਕਿਆ ਹੈ ਤੇਰੇ ਸਹੁਰਿਆਂ ਤੋਂ ਵੀ ਤੁਸੀਂ ਕਿੱਥੇ ਜਾ ਰਹੇ ਆ ਹੈ ਨਾ। ਤੁਸੀਂ ਇਹਨੇ ਅਸੀਂ ਦੱਸਣਾ ਨਹੀਂ ਉਹਨਾਂ ਨੂੰ, ਤਾਂ ਮਹੀਨਾ ਹੋ ਗਿਆ ਰੌਲਾ ਪਾਉਂਦਿਆਂ ਨੂੰ। ਹੈਂ, ਲੋਕੀ ਪਾਗਲ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਜੇ ਉਹ ਵੀ ਰੈਡੀ ਆ ਤਾਂ ਤੁਸੀਂ ਉਹਨਾਂ ਦੇ ਨਾਲ ਹੀ ਜਾਣਾ ਹੋਊਗਾ ਕਿਤੇ ਹੈ ਨਾ, ਯਾਤਰਾ 'ਤੇ ਚੱਲੇ ਆ ਤੁਸੀਂ।
ਜੁੜੇ ਰਹੋ, ਘੁਮਾਵਾਂਗੇ ਤੁਹਾਨੂੰ ਵੀ, ਜਿੱਥੇ ਅਸੀਂ ਜਾਣਾ ਉੱਥੇ ਉੱਥੇ ਤੁਸੀਂ ਜਾਣਾ ਨਾਲ ਸਾਡੇ, ਹਨਾ। ਸੋ ਭਾਈ ਤੁਹਾਨੂੰ ਕਿਸੇ ਚੰਗੀ ਥਾਂ ਤੇ ਲੈ ਕੇ ਜਾਵਾਂਗੇ, ਹੈਂ, ਜਿੱਥੇ ਕਹਿ ਲਓ ਵੀ ਕਈਆਂ ਦਾ ਸੁਪਨਾ ਵੀ ਆ ਜਾਣ ਦਾ, ਮੇਰਾ ਤਾਂ ਸੁਪਨਾ
ਸੁਪਨਾ ਨਹੀਂ ਕਹੀਦਾ ਹੁੰਦਾ, ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਆਪਦੇ ਜਿਹੜੇ ਜਿਹੜੇ ਸਾਡੇ ਧਾਰਮਿਕ ਸਥਾਨ ਆ ਅਸੀਂ ਉਹਨਾਂ ਦੇ ਥਾਂ ਜਾ ਕੇ ਆਈਏ ਹੈ ਨਾ। ਸੁਪਨਾ ਨਹੀਂ ਹੁੰਦਾ ਹੈਗਾ, ਸਾਰਿਆਂ ਦਾ ਫਰਜ਼ ਹੁੰਦਾ ਆ, ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਹੈ ਨਾ। ਅਤੇ ਤੂੰ ਦੱਸ ਵੀ ਤੂੰ ਹੁਣ ਫਿਰ ਤੂੰ ਬਲੋਗਿੰਗ ਕਰਨ ਜਾਣਾ ਆ? ਜੇ ਤੁਸੀਂ ਸੱਚੇ ਮਨ ਨਾਲ ਜਾਣਾ, ਸ਼ਰਧਾ ਨਾਲ ਜਾਣਾ ਆ, ਤੁਸੀਂ ਉੱਥੇ ਮੱਥਾ ਟੇਕਣ ਜਾਣਾ, ਤੁਸੀਂ ਆਪਦਾ ਮੱਥਾ ਟੇਕੋ, ਬਾਬਾ ਜੀ ਦਾ ਪਾਠ ਸੁਣੋ, ਪਾਠ ਕਰੋ ਹੈ ਨਾ। ਅਤੇ ਤੁਸੀਂ ਵਲੋਗਿੰਗ ਕਰਨ ਜਾਣਾ ਆ ਵੀ ਜਿਹੜਾ ਤੁਸੀਂ ਸਾਰਿਆਂ ਨੂੰ ਦਿਖਾਓਗੇ?
ਨੇ ਪੰਗਾ ਲੈ ਤਾਂ ਲਿਆ, ਪੰਗਾ ਤਾਂ ਨਹੀਂ ਚਲੋ ਕਹਿ ਸਕਦੇ, ਸ਼ਰਧਾ ਹੁੰਦੀ ਆ ਦਿਲ ਦੀ। ਮੰਮੀ ਜੀ ਚੱਲ ਤਾਂ ਗਏ ਘਰੋਂ, ਤੁਰ ਤਾਂ ਪਏ, ਪਰ ਤਿੰਨ ਨਿਆਣੇ ਸਾਹਮਣੇ ਔਖੇ ਹੋ ਗਏ ਜੀ। ਟਰੱਕ ਗਿਆ ਸੀਗਾ ਜੀ ਪਿੰਡ ਤੋਂ, ਪਿੰਡ ਤੋਂ ਗਿਆ ਤਾਂ ਪਤਾ ਨਹੀਂ ਕਿੱਥੇ, ਮੰਮੀ ਜੀ ਗੱਲ ਕਰਦੇ ਤੁਹਾਨੂੰ ਪਤਾ ਲੱਗੂਗਾ, ਪਰ ਨਿਆਣੇ ਸਾਹਮਣੇ ਮੁਸ਼ਕਲ ਹੋ ਗਈ ਜੀ। ਭੈਣਾਂ, ਨਿਆਣਾ ਤਾਂ ਦੇਖੋ ਨਿਆਣਾ ਹੀ ਹੁੰਦਾ ਹਨਾ। ਹੁਣ ਚਲੋ ਭੈਣਾਂ ਬੜੀਆਂ ਹੋਈਆਂ ਵੀ, ਵਿਆਹ ਹੋਈਆਂ ਵੀ, ਪਰ ਉਦੋਂ ਨਿਆਣੀਆਂ ਸੀਗੀਆਂ ਤੇ ਗੈਲ ਕੋਈ ਹੈਲਪ ਕਰਾਉਣ ਵਾਲਾ ਕੋਈ ਹੈ ਨਹੀਂ ਤਾਂ, ਤੇ ਕੋਈ ਬੱਚਾ ਸਾਂਭ ਲਵੇ ਕੋਈ, ਹਨਾ। ਹੈਗੇ ਵੀ ਤੇ ਚਲੋ ਉਹ ਗੱਲਾਂ ਹੋਰ ਪਾਸੇ ਨੂੰ ਜਾਣ ਲੱਗ ਜਾਂਦੀਆਂ। ਫਿਰ ਮੰਮੀ ਕਹਿੰਦੇ ਵੀ ਮੈਂ ਕਈ ਥਾਵਾਂ ਤੇ ਤਾਂ ਮਤਲਬ
ਹੈ ਭੈਣ ਚੋਦ ਉੱਦਾਂ ਦੱਸ। ਸੌਰੀ ਗਾਇਸ, ਕਹਿੰਦਾ ਮੰਮੀ ਨੇ ਪੰਗਾ ਲੈ ਲਿਆ ਯਾਤਰਾ 'ਤੇ ਜਾ ਕੇ, ਦੱਸ ਤਿੰਨਾਂ ਨਿਆਣਿਆਂ ਨਾਲ ਪੰਗਾ ਕਹੀਦਾ ਹੁੰਦਾ ਆ ਵੀ ਚਲੋ ਉੱਦਾਂ ਹੁਣ ਬੱਚਿਆਂ ਦੇ ਨਾਲ ਥੋੜ੍ਹਾ ਔਖਾ ਹੋ ਜਾਂਦਾ। ਇੱਦਾਂ ਕੌਣ ਕਹਿੰਦਾ ਹੁੰਦਾ ਮੰਮੀ ਨੇ ਪੰਗਾ ਲੈ ਲਿਆ? ਹੁਣ ਤੂੰ ਵੀ ਪੰਗਾ ਲੈ ਹੀ ਲਿਆ ਆ ਤੂੰ ਆਪਦੀ ਕੁੜੀ ਦੇ ਨਾਲ ਜਾ ਕੇ। ਉਹ ਏਡੀ ਛੋਟੀ ਆ ਹਜੇ ਹੈ ਨਾ, ਉਹਨੂੰ ਰੈਸਟ ਦੀ ਲੋੜ ਆ, ਠੰਡ ਹੈਗੀ ਆ ਸਿਆਲਾਂ ਦਾ, ਨਿਆਣਿਆਂ ਨੂੰ ਪਹਿਲੀ ਠੰਡ ਲੱਗਦੀ ਹੁੰਦੀ ਜਾਂ ਲੱਗਦੀ ਹੁੰਦੀ ਜਾਂਦੀ ਹੋਈ ਠੰਡ ਹੈ ਨਾ, ਤੁਸੀਂ ਉਹਨੂੰ ਲੈ ਕੇ ਤੁਰ ਪਏ ਆ।
ਤੇ ਦਿਖਾਉਂਦੇ ਆ ਤੁਹਾਨੂੰ ਪੈਕਿੰਗ ਸਾਰੀ ਵੀ ਕੀ ਕੀ ਪੈਕ ਕਰਨਾ, ਹਨਾ। ਆਜੋ ਮਿਲਦੇ ਆ ਜੀ, ਕਰਦੇ ਆ। ਮਿਲੋ ਜੀ ਇੱਧਰ ਭਾਈ ਪਹਿਲਾਂ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਯਾਤਰਾ
ਮਿਲੋ ਜੀ ਜੈਸਮੀਨ ਨੂੰ, ਉਹ ਤਾਂ ਇੱਦਾਂ ਬੋਲਦੀ ਆ ਜਿੱਦਾਂ ਹਨਾ, ਚਲੋ ਸਤਿ ਸ਼੍ਰੀ ਅਕਾਲ ਬੁਲਾ ਲਈ, ਓਕੇ ਓਕੇ, I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਇੱਦਾਂ ਵੀ ਕਹਿ ਦਿਓ ਹਨਾ, ਚਲੋ ਓਕੇ ਆ। ਪਰ ਉਹ ਤਾਂ ਨੱਬੇ ਮਿੰਟਾਂ ਦੀ ਰੀਲ ਪਾ ਕੇ ਅੱਖਾਂ ਠਾਹ ਨੂੰ ਕਰਕੇ ਬਹਿ ਜਾਂਦੀ ਆ ਵੀ ਜਿੱਦਾਂ ਨਿਆਣੇ ਨਹੀਂ ਲੈਸਨ ਸੁਣਾਉਂਦੇ ਹੁੰਦੇ ਹੈਗੇ, ਜਿੱਦਾਂ ਕਲਾਸ ਦੇ ਵਿੱਚ ਜਦੋਂ ਆਪਾਂ ਹੁੰਦੇ ਆ, ਉਹ ਟੀਚਰ ਬੋਲਦੇ ਆ ਹਨਾ ਵੀ ਤੂੰ ਆ ਪੈਰਾ ਪੜ੍ਹ, ਤੂੰ ਆ, ਉਹ ਇੱਦਾਂ ਸ਼ੁਰੂ ਹੋ ਜਾਂਦੀ ਆ, ਐਂਡ ਹੀ ਨਹੀਂ ਹੋਣ 'ਤੇ ਆਉਂਦਾ ਹੈਗਾ ਹਨਾ। ਵੀ ਗਾ ਸਤਿ ਸ਼੍ਰੀ ਅਕਾਲ ਹੁੰਦੀ ਹੈ ਇੱਕ ਮਿੰਟ ਦੀ, ਤੂੰ ਤੂੰ ਤਾਂ ਦਸਾਂ ਮਿੰਟਾਂ 'ਚ ਸਤਿ ਸ਼੍ਰੀ ਅਕਾਲ ਆ।
ਤਖਤਾਂ ਦੇ ਵਿੱਚੋਂ ਇੱਕ ਤਖਤ ਸੀਗਾ ਜੀ ਆਪਣਾ ਹਜ਼ੂਰ ਸਾਹਿਬ ਸੀਗਾ, ਨਹੀਂ ਸੋਰੀ ਹੈਗਾ ਹੈ।
ਹੂੰ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਨਗਰੀ ਜੀ ਹਜ਼ੂਰ ਸਾਹਿਬ, ਠੀਕ ਹੈ। ਸੁਪਨਾ ਇਹ ਵੀ ਸੀ ਜੀ ਪਟਨਾ ਸਾਹਿਬ ਤਾਂ ਕਹਿੰਦੇ ਹੁੰਦੇ ਆ ਵੀ ਹੱਥ ਫੜਦੇ
ਮੈਂ ਉਹਨੂੰ ਕਹਿੰਦੀ, ਉਹਨੂੰ ਅਕਲ ਹੈ ਨਹੀਂ, ਇਹਨੂੰ ਕਿੰਨੀ ਕੁ ਅਕਲ ਆ ਹਨਾ। ਦੇਖ ਲਓ ਵੀ ਸਿਰ ਨੰਗਾ ਆ ਤੇ ਸਿਰ ਨੰਗੇ ਦੇ ਉੱਤੇ ਵੀ ਗੁਰੂ ਘਰਾਂ ਦੇ ਨਾਮ ਲਈ ਜਾਂਦੀ ਆ ਹਨਾ, ਬੋਲੀ ਜਾਂਦੀ ਆ, ਗੁਰਦੁਆਰਿਆਂ ਦੇ ਨਾਮ ਲੈਂਦੀ ਆ ਹਨਾ। ਵੀ ਇੱਦਾਂ ਚੰਗਾ ਲੱਗਦਾ ਆ? ਜਦ ਤੂੰ ਆਪਾਂ ਸਿੱਖ ਆ, ਆਪਾਂ ਨੂੰ ਪਤਾ ਆ ਵੀ ਸਾਡੇ ਇਤਿਹਾਸ ਦਾ ਕੀ ਇਤਿਹਾਸ ਆ ਹਨਾ। ਤੁਸੀਂ ਗੱਲਾਂ ਇੱਦਾਂ ਦੀਆਂ ਕਰਦੇ ਆ ਵੀ ਜਿੱਦਾਂ ਸਾਰਾ ਗਿਆਨ ਤੁਹਾਡੇ ਅੰਦਰ ਹੀ ਕੁੱਟ-ਕੁੱਟ ਕੇ ਭਰਿਆ ਹੁੰਦਾ ਆ। ਤੁਸੀਂ ਆਪ ਉਸ ਗਿਆਨ 'ਤੇ ਗੌਰ ਹੀ ਨਹੀਂ ਕਰਦੇ ਹੈਗੇ ਹਨਾ। ਬਾਅਦ ਵਿੱਚ ਸਿਰ ਕਵਰ ਕੀਤਾ ਤੇ ਕੀ ਕੀਤਾ ਜੇ ਤੂੰ ਪਹਿਲਾਂ ਹੀ ਨਹੀਂ ਕੀਤਾ ਹੈਗਾ।
ਵੀ ਮੈਂ ਆਪਣੀ ਮੰਮੀ ਨੂੰ ਦਰਸ਼ਨ ਜ਼ਰੂਰ ਕਰਾਉਣੇ ਆ, ਜਿੱਦਾਂ ਮੈਨੂੰ ਪਤਾ ਲੱਗਿਆ ਸੀ ਮੰਮੀ ਨੇ ਦਰਸ਼ਨ ਨਹੀਂ ਸੀ ਕਰੇ ਹਨਾ।
ਹੂੰ।
ਚਲੋ ਇਹ ਵੀ ਹੁਕਮ ਹੈ, ਜਿੱਥੇ ਇਹਨਾਂ ਦਾ ਮੱਥਾ ਨਹੀਂ ਲੱਗਿਆ ਉਹ ਹੁਕਮ ਦਾ ਵੀ ਇੱਥੇ ਭਾਈ ਮਨਜੀਤ ਕੌਰ ਨੇ ਆਉਣਾ ਨਹੀਂ, ਇੱਥੇ ਮੱਥਾ ਨਹੀਂ ਟੇਕਣਾ, ਬਾਹਰ ਤੇ ਟੇਕੂਗੀ ਮੱਥਾ, ਇਹ ਹੁਕਮ ਹੁੰਦਾ ਹੈ।
ਬਿਲਕੁਲ। ਹੂੰ। ਹੂੰ।
ਯਾਰ ਇਹ ਇੰਨੀਆਂ ਗੱਲਾਂ ਸਿਆਣੀਆਂ ਕਿੱਦਾਂ ਕਰ ਲੈਂਦੀ ਆ ਹੈ ਨਾ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਜਦ ਵੀ ਮੈਂ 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 ਵੀ ਹਜੇ ਕਰਾਂ ਤਾਂ ਮੈਨੂੰ ਆਪਣੇ ਆਪ ਨੂੰ ਇੱਦਾਂ ਹੋਊਗਾ ਵੀ ਅਗਲਾ ਕੀ ਫੀਲ ਕਰੂਗਾ, ਸਾਹਮਣੇ ਵਾਲਾ ਕੀ ਸੋਚੂਗਾ ਵੀ ਸੀਰੀਅਸਲੀ ਹੈ ਨਾ। ਇਹਨਾਂ ਤੋਂ ਕਿੱਦਾਂ ਇੰਨੀਆਂ ਗੱਲਾਂ ਆ ਜਾਂਦੀਆਂ ਆ ਹੈ ਨਾ। ਉਹ ਸਾਸੂ ਮਾਂ ਲਾਗੇ ਬੈਠੀ ਆ। ਅੱਛਾ ਮੰਮੀ ਨੂੰ ਹੁਣ ਇਹਨਾਂ ਨੇ, ਜੇ ਤੂੰ ਮੰਮੀ ਨੂੰ ਕਰਾਉਣੀ ਆ ਯਾਤਰਾ ਤਾਂ ਫਿਰ ਡੈਡੀ ਨੂੰ ਵੀ ਕਰਾ। ਡੈਡੀ ਕੀ ਗੱਲ ਤੇਰੇ ਚੁੰਡੀਆਂ ਵੱਢਦਾ ਹੈ? ਡੈਡੀ ਨੂੰ ਨਹੀਂ ਨਾਲ ਲੈ ਕੇ ਜਾ ਸਕਦੀ ਹੈਗੀ?
ਜੀ ਉੱਥੇ ਫਿਰ ਤੁਹਾਨੂੰ ਗਾਗਰ ਦੀ ਸੇਵਾ ਵੀ ਦਿਖਾਵਾਂਗੇ ਜੀ ਉੱਥੇ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸ਼ਾਸਤਰ ਪਏ ਆ ਜੀ ਉੱਥੇ, ਉਹਨਾਂ ਦੇ ਵੀ ਜੇ ਹੋ ਸਕਿਆ ਉੱਥੇ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ।
ਹੂੰ।
ਫਿਰ ਲੰਗਰ ਹਾਲ ਵਗੈਰਾ ਤੁਹਾਨੂੰ ਦਿਖਾਵਾਂਗੇ, ਗੰਗਾ ਘਾਟ ਵੀ ਤੁਹਾਨੂੰ ਦਿਖਾਵਾਂਗੇ, ਠੀਕ ਆ। ਬਹੁਤ ਕੁਛ ਹੈ ਦੇਖਣ ਨੂੰ, ਬਸ ਨਾਲ ਦੀ ਨਾਲ ਤਿਆਰ ਰਹੋ, ਦਿਖਾਵਾਂਗੇ ਤੁਹਾਨੂੰ।
ਜਿਹੜੀ ਚੀਜ਼ ਦਾ ਤੈਨੂੰ ਇਤਿਹਾਸ ਨਹੀਂ ਪਤਾ, ਹਿਸਟਰੀ ਨਹੀਂ ਪਤਾ ਹੈਗੀ, ਉਹਦੇ ਬਾਰੇ ਬੋਲੀਦਾ ਨਹੀਂ ਹੁੰਦਾ ਹੈਗਾ। ਤੈਨੂੰ ਪਤਾ ਗੋਬਿੰਦ ਗੋਬਿੰਦ ਘਾਟ ਕਿੱਥੇ ਆ ਹੈ ਨਾ? ਬੋਲਣ ਲੱਗ ਗਈ ਆ। ਪਤਾ ਹੈ ਨਹੀਂ ਕਾਸੇ ਦਾ, ਬਸ ਇਹਦੇ ਤੋਂ ਸੁਣ ਲਓ ਜਿੰਨੀਆਂ ਮਰਜ਼ੀ। ਆਹ ਕੁੜੀ ਜੰਮ ਕੇ ਹੁਣ ਇਹਨੂੰ ਫੇਰ ਚੂੜੇ ਦਾ ਚੇਤਾ ਆ ਗਿਆ ਵੀ ਆਹ ਚੂੜਾ ਵੀ ਪਾਉਣਾ ਆ ਹੈ ਨਾ। ਦਸ ਹਜ਼ਾਰ ਜੇ ਤੁਹਾਨੂੰ ਪਤਾ ਹੀ ਨਹੀਂ ਗਾ, ਤੁਹਾਨੂੰ ਪਤਾ ਹੈ ਵੀ ਉਹਨੂੰ ਜਿਹੜੀ ਆਹ ਗਲਤ ਸਾਰਾ ਕੁਛ ਬੋਲੀ ਜਾਂਦੀ ਆ ਤੂੰ। ਉਹ ਗੋਦਾਵਰੀ ਨਦੀ ਆ ਹੈ ਨਾ, ਗੋਦਾਵਰੀ ਰਿਵਰ।
ਲੜਦੇ ਆ ਜੀ, ਉਹ ਵੀ ਦਿਖਾਵਾਂਗੇ ਜੀ ਤੁਹਾਨੂੰ ਵੀ ਇਹ ਮੇਰੇ ਨਾਲ ਬਹਿਸ ਹੋ ਰਹੀ ਹੈ। ਵੈਸੇ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਮੇਰਾ ਪਾਰਟਨਰ, ਮੇਰੀ ਮੰਮੀ ਮੇਰੇ ਨਾਲ ਚੱਲੀ ਆ, ਠੀਕ ਆ।
ਲੈ।
ਹੁਣ ਸਰਦਾਰ ਜੀ ਕੁਝ ਬੋਲ ਨਹੀਂ ਸਕਣਗੇ।
ਹੂੰ।
ਤੇ ਜੀ ਇੱਥੇ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਮਜ਼ਾ ਚਾਅ ਚੜਦਾ ਦੱਸਣ ਦਾ, ਮੈਨੂੰ ਚਾਅ ਚੜਦਾ ਜੀ।
ਇਹ ਤੂੰ ਬਾਹਾਂ ਨਹੀਂ ਬਾਹਾਂ ਕਾਹਤੇ ਚੜਾਈ ਜਾਂਦੀ ਤੂੰ?
ਸੋ ਇੱਥੇ ਤੋਂ ਪਹਿਲਾਂ ਜੀ ਅਸੀਂ ਰਵਾਨਗੀ ਕਰਨੀ
ਨਹੀਂ ਤੁਹਾਨੂੰ ਚਾਅ ਚੜ੍ਹਦਾ ਕਦੋਂ ਨਹੀਂ? ਜਦੋਂ ਕਿਤੇ ਜਾਣਾ ਹੁੰਦਾ ਉਦੋਂ ਚਾਅ ਹੀ ਚੜ੍ਹਦਾ ਹੈ। ਘਰੇ ਬੈਠਿਆਂ ਨੂੰ ਤੁਹਾਨੂੰ ਮੌਤ ਪੈਂਦੀ ਹੁੰਦੀ ਹੈ, ਜੇ ਕਿਤੇ ਬਾਹਰ ਜਾਣਾ ਹੈ ਤਾਂ ਉਦੋਂ ਚਾਅ ਹੀ ਚੜ੍ਹਦਾ ਹੈ।
ਹੈ ਨਾ। ਅਤੇ ਚਲੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਵਧੀਆ ਵਧੀਆ ਯਾਤਰਾ ਕਰਕੇ ਆਵੋ, ਪਰ ਉੱਥੇ ਜਬਲੀਆਂ ਨਾ ਮਾਰਿਓ ਵੀ ਇੱਥੇ ਆਹ ਚੱਕ ਚੱਕ ਲਿਆ ਕੈਮਰਾ ਤਾਂ ਇੱਥੇ ਖੜ੍ਹ ਗਏ, ਚੱਕ ਲਿਆ ਕੈਮਰਾ ਤਾਂ ਇੱਥੇ ਖੜ੍ਹ ਗਏ, ਹੈ ਨਾ। ਉਹ ਬਾਹਾਂ ਤਾਂਹ ਤਾਂ ਕਰਦੀ ਆ, ਤੇਰੀ ਸ਼ਾਮਤ ਆਈ ਆ, ਹੁਣ ਤੂੰ ਆਪਣਾ ਬਚਾਅ ਕਰ ਲਈ ਜਰਾ ਕੁ, ਕਿਉਂਕਿ ਜਿੰਨੇ ਦਿਨ ਤੂੰ ਨਾਲ ਰਹਿਣਾ ਤੇਰੀ ਉਹਨੇ ਟੂਣੀ ਲਾਈ ਲੈ।
ਅਸਲ ਜਿਹੜੀ ਫਲੈਟ ਵਾਲੀ ਗੱਲ ਹੈ, ਉਹ ਅਸੀਂ ਜ਼ਰੂਰ ਪੂਰੀ ਕਰਨੀ ਆ। ਉਹ ਦੇਖਿਓ ਤੁਸੀਂ ਕਿੱਦਾਂ ਗੱਲ ਪੂਰੀ ਹੋਣੀ ਆ ਉਹ। ਤੇ ਇੱਥੋਂ ਤੋਂ ਅਸੀਂ ਜਦੋਂ ਪਹੁੰਚੇ ਜੀ ਦਿੱਲੀ, ਦਿੱਲੀ ਪਹਿਲਾਂ ਅਸੀਂ ਪਹੁੰਚਣਾ ਜੀ ਚਾਂਦਨੀ ਚੌਕ।
ਹੂੰ।
ਇੱਕ ਮਿੰਟ, ਸਿਰ ਢੱਕ ਏਦਾਂ ਗੱਲ ਕਰਦੀ ਹੈ।
ਉਹ ਸਾਰਾ ਕੁਛ ਬੋਲ ਬਾਲ ਕੇ ਹੁਣ ਹੈ ਨਾ ਕਹਿੰਦੀ ਮੈਂ ਸਿਰ ਢੱਕਣਾ ਸੀ। ਓਏ ਰੱਬਾ, ਕਿੰਨਾ ਡਰਾਮਾ ਕਰਦੀ ਹੈ ਨਾ। ਇੱਕ ਮਿੰਟ ਚਾਂਦਨੀ ਚੌਂਕ ਤੋਂ ਬਾਅਦ ਸਿਰ ਢੱਕਣ ਲੱਗ ਗਈ। ਪਹਿਲਾਂ ਜਿਹੜੇ ਗੁਰੂ ਘਰਾਂ ਦੇ ਨਾਂ ਲਏ ਆ, ਉਹ ਕੀ ਗੱਲ ਉਹ ਨੰਗੇ ਸਿਰ ਲੈ ਲਏ, ਉਦੋਂ ਨਹੀਂ ਪ ਪਤਾ ਸੀਗਾ ਵੀ ਤੂੰ ਸਿਰ ਵੀ ਢੱਕਣਾ ਹੈ, ਹੈ ਨਾ। ਆਹ ਜਿਹੜੀ ਤੇਰੇ ਲਾਗੇ ਬੈਠੀ ਹੈ ਤੇਰੀ ਮੰਮੀ ਜੀ, ਚੰਡੀਗੜ੍ਹ ਦੀ ਕੁੜੀ ਮੁਟਿਆਰ, ਅਤੇ ਇਹਨੇ ਵੀ ਨਹੀਂ ਦੱਸਿਆ ਵੀ ਹਾਂ ਵੀ ਤੂੰ ਸਿਰ ਢੱਕ ਜਾਂ ਕਿੱਦਾਂ ਆ। ਉੱਦਾਂ ਤੁਸੀਂ ਬੜੀਆਂ ਸਿਆਣੀਆਂ ਬਣਦੀਆਂ ਆ, ਉੱਦਾਂ ਤੁਸੀਂ ਗਿਆਨ ਦੇਣ ਇੱਥੇ ਆ ਜਾਂਦੇ YouTube 'ਤੇ ਵੀ ਹਾਂ ਵੀ ਗਿਆਨ ਚੋਦ ਬਣਦੇ ਵੱਡੇ।
ਸੀਗੇ ਜੀ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿੱਥੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ ਸੀਗੀਆਂ ਜੀ। ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ, ਉੱਥੇ ਦਰਸ਼ਨ ਕਰਾਉਣੇ ਪਹਿਲਾਂ ਮੰਮੀ, ਫਿਰ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦਰਸ਼ਨ ਕਰਾਉਣੇ।
ਹੂੰ।
ਉੱਥੇ ਤਾਂ ਮੈਨੂੰ ਹਲੇ ਇੰਨਾ ਇਤਿਹਾਸ ਨਹੀਂ ਜੀ ਪਤਾ, ਮੈਂ ਗਲਤ ਨਹੀਂ ਬੋਲਣਾ ਚਾਹੁੰਦੀ। ਫਿਰ ਅਸੀਂ ਇੱਥੇ ਘੁੰਮ ਫਿਰ ਕੇ ਥੋੜੀ ਜਿਹੀ ਸ਼ਾਪਿੰਗ ਕਰਕੇ ਸਰਦਾਰ ਜੀ ਦੀ ਜੇਬ
ਜਦੋਂ ਪੜ੍ਹਨ ਦੀ ਉਮਰ ਸੀ ਉਦੋਂ ਤਾਂ ਤੂੰ ਸਟੇਜਾਂ 'ਤੇ ਚੜ੍ਹ ਚੜ੍ਹ ਕੇ ਅਖਾੜੇ ਲਾਉਂਦੀ ਸੀ, ਕਦੇ ਕਿਤੇ ਪਰਫੋਰਮੈਂਸ, ਕਦੇ ਕਿਤੇ ਪਰਫੋਰਮੈਂਸ, ਅਤੇ ਉਹ ਇੱਕ ਗਾਣਾ ਤੇਰਾ ਆਇਆ ਸੀ ਰੋਪੜ ਦੀ ਗੇੜੀ, ਅਤੇ ਉਦੋਂ ਪੜ੍ਹ ਲੈਂਦੀ ਹੈ ਨਾ, ਉਦੋਂ ਹਿਸਟਰੀ ਪੜ੍ਹ ਲੈਂਦੀ, ਤੈਨੂੰ ਪਤਾ ਲੱਗ ਜਾਂਦਾ ਗੁਰੂਆਂ ਦਾ ਇਤਿਹਾਸ ਕੀ ਹੈ, ਕਿਹੜੇ ਗੁਰੂ ਦਾ ਕੀ ਇਤਿਹਾਸ ਕਿੱਥੇ ਹੈ ਕੀ ਹੈ ਨਾ। ਤਾਂ ਤੈਨੂੰ ਹੁਣ ਤੈਨੂੰ ਦਾਦੀ ਨਾਨੀ ਬਣਦੀ ਤੂੰ ਸਾਰਿਆਂ ਦੀ। ਦਾ ਯਾਰ ਮੂੰਹ ਕਿੱਦਾਂ ਕਰਦੀ ਆ, ਸੱਚੀ ਬਾਹਲੀ ਇਰੀਟੇਟ ਕਰਦੀ ਇਹ ਹੈ ਨਾ ਬੋਲਣ ਲੱਗੀ।
ਹਾਂ, ਕੈਮ ਕੈਮ ਵਰਗੀ ਕੈਮ ਦਾ ਘਰੇ ਕੋਈ ਹੋ ਨਹੀਂ ਜਿਹੜੀ ਉਹ ਕੈਮ।
ਮੈਂ ਬਾਈ ਮਾਤਾ ਸਾਡੀ ਮੰਮੀ ਸਾਡੀ ਖੁਸ਼ ਆ ਹੁਣ ਪੂਰੀ ਅੱਜ। ਹੈਂ, ਤੇ
ਉਹ ਕੀ ਭਾਈ, ਮਹਾਰਾਜ ਦੇ ਦਰਸ਼ਨ ਪਾਉਣ ਜਾਣਾ ਭਾਈ।
ਹਾਂਜੀ।
ਚੱਲ ਛੋਟੇ ਛੋਟੇ ਨਿਆਣੇ ਜਦ ਗਈ ਸੀ।
ਹਾਂਜੀ ਮੰਮੀ, ਅਸੀਂ ਮੈਂ ਬਾਈ ਤਾਂ ਨਹੀਂ ਤੇ ਜਾਣਾ ਭੈਣਾਂ ਹੀ ਦੀਆਂ ਤਿੰਨੇ।
ਨਾ। ਹਾਂ, ਤੇ ਨਹੀਂ।
ਹਾਂ, ਫਿਰ ਤਿੰਨਾਂ ਨੂੰ ਨਾਲ ਨਾਲ ਲੈ ਕੇ ਫਿਰ। ਹਾਂ ਹਾਂ
ਹੋਰ ਕੀ, ਨਾਲੇ ਦੀ ਰਹਿੰਦੀ ਨਹੀਂ ਮੇਰੇ ਬਗੈਰ। ਬੂਆ ਨੇ ਭੇਜਤਾ, ਕਹਿੰਦੀ ਤੂੰ ਚੱਲ ਜਾ, ਕਹਿੰਦੀ ਮੇਰਾ ਤਾਂ ਕੁਛ ਨਹੀਂ, ਕਹਿੰਦੀ ਤੂੰ ਜਾ ਕੇ ਹੁਣ ਜਾ ਵੀ ਰੱਬ ਤੇਰੀ ਸੁਣ ਲਵੇ।
ਹਾਂ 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 ਹਾਂ।
ਕੁੜੀ ਬੂਆ ਨੇ ਮੈਂ ਕਿਹਾ ਠੀਕ ਆ, ਉਹਨੇ ਤਾਂ ਕਿਹਾ ਵੀ ਭੇਜਤਾ, ਜਾਣਾ ਤਾਂ ਉਹਨੇ ਤਾਂ ਪਰ ਮੇਰਾ ਫਰਜ਼ ਜਾਣਾ ਪਈ ਜਾਏ ਉੱਥੇ।
ਹੂੰ। ਹੂੰ।
ਫਿਰ ਮੈਂ ਚਲੀ ਗਈ ਭਾਈ।
ਅੱਛਾ, ਬੂਆ ਨੇ ਜ਼ੋਰ ਪਾਇਆ ਵੀ ਤੂੰ ਜਾ।
ਬੂਆ ਨੇ ਪਤਾ ਤਾਂ ਕਹਿੰਦੀ ਜਾ।
ਹਾਂ।
ਬਾਬਿਆਂ ਨੇ ਬੂਆ ਬਣਵਾਇਆ ਜ਼ੋਰ ਬੂਆ ਨੇ।
ਫਿਰ ਤਾਂ ਮੈਂ ਚਲੀ ਗਈ ਭਾਈ, ਫਿਰ ਮੈਨੂੰ ਹੁਣ ਨਿਆਣੇ
ਉਹ ਸ਼੍ਰੀ ਦੇਵੀ ਤਾਂ ਵਿਚਾਰੀ ਕਦੇ ਦੀ ਬੈਠੀ ਹੁੰਦੀ ਹੈ ਬੋਲਣ ਨੂੰ ਵੀ ਹਾਂ ਵੀ ਮੈਨੂੰ ਮੇਰੇ ਵੱਲ ਨੂੰ ਵੀ ਕੈਮਰਾ ਆਵੇ ਤਾਂ ਮੈਂ ਬੋਲਾਂ, ਆਪਣੀ ਸਪੀਚ ਰੈਡੀ ਕਰਕੇ ਰੱਖੀ ਹੁੰਦੀ ਆ ਉਹਨੇ, ਇੱਦਾਂ ਉਹ ਬੈਠੀ ਹੁੰਦੀ ਹੈ ਨਾ। ਅਤੇ ਵਿਚਾਰੀ ਵੱਲ ਕੈਮਰਾ ਹੀ ਲੇਟ ਜਾਂਦਾ ਹੈ। ਪਹਿਲਾਂ ਦਸ ਦਸ ਮਿੰਟ ਤਾਂ ਇਹਨਾਂ ਨੇ ਸਤਿ ਸ਼੍ਰੀ ਅਕਾਲ 'ਤੇ ਲਾਉਣੇ ਹੁੰਦੇ ਆ, ਬੁਲਾਓ ਮੰਮੀ ਜੀ ਸਤਿ ਸ਼੍ਰੀ ਅਕਾਲ ਬਾਅਦ ਵਿੱਚ ਹੁੰਦੀ ਹੈ ਹੈ ਨਾ। ਅਤੇ ਚਲੋ ਹੁਣ ਜਿੱਦਾਂ ਵੀ ਆ, ਪਰ ਜਾਣਾ ਯਾਤਰਾ 'ਤੇ ਆ ਹੈ ਨਾ, ਵੀ ਹੁਣ ਇਹਨਾਂ ਨੂੰ ਭੈਣ ਚੋਦਾਂ ਨੂੰ ਕੁਛ ਕਹਿ ਵੀ ਨਹੀਂ ਸਕਦੇ ਹੈਗੇ ਵੀ ਤੁਸੀਂ ਅਕਲ ਕਰੋ ਥੋੜ੍ਹੀ ਜਿਹੀ ਹੈ ਨਾ, ਥੋੜ੍ਹਾ ਜਿਹਾ ਧਿਆਨ ਨਾਲ ਵੀਡੀਓ ਬਣਾਓ।
ਵੀ ਮੇਰੇ ਬੱਚੇ ਲੈ ਕੇ ਚਲੇ।
ਹੁਣ ਐ ਚੰਗੀ ਤਰ੍ਹਾਂ ਕੱਲਾ ਕੱਲਾ ਗੁਰਦੁਆਰਾ ਚੰਗੀ ਤਰ੍ਹਾਂ।
ਅਸੀਂ ਕੌਣ ਲੈ ਕੇ ਜਾਣਾ?
ਫੇਰ ਵੀ ਤੁਸੀਂ ਲੈ ਕੇ ਬਾਬੇ ਨੂੰ ਹੁਕਮ ਕਰਿਆ, ਤੁਸੀਂ ਸਾਡੇ ਘਰ ਚੱਲੀ ਆ।
ਹੂੰ ਹੂੰ ਹੂੰ
ਪਹਿਲਾ ਹੁਕਮ ਹੋਇਆ ਮਾਲਾ ਵਾਲਿਆਂ ਨੂੰ, ਮੇਨ ਗੱਲ ਹੈ ਨਾ ਇਹਦੇ ਵਿੱਚ ਕਿਸੇ ਦੀ ਸਿਰ ਤੇ ਕੁਝ ਨਹੀਂ। ਪਹਿਲਾ ਹੁਕਮ ਹੋਇਆ ਉਹਨਾਂ ਨੂੰ, ਉਹਨਾਂ ਦਾ ਹੁਕਮ ਟਲ ਗਿਆ।
ਹੂੰ ਹੂੰ।
ਹੂੰ।
ਫੇਰ ਆਪਣੇ ਪਰ ਵਾਰੀ ਆਈ ਇੱਕ ਗੱਲ ਸੋਚੋ, ਫੇਰ ਵਾਰੀ ਆਈ।
ਹਾਂਜੀ, ਇਹ ਇਹ ਵੀ ਭਾਈ ਤੁਹਾਨੂੰ ਦੱਸ ਦਈਏ ਵੀ ਪਹਿਲਾਂ ਜਾਣਾ ਸੀਗਾ, ਇਹ ਟਿਕਟਾਂ ਜਿਹੜੀਆਂ ਬੁੱਕ ਹੋਈਆਂ ਵੀਆਂ ਮਾਲਾਂ ਵਾਲਿਆਂ ਨੇ ਕਰਵਾਈਆਂ ਸੀਗੀਆਂ ਜੀ। ਸੋ ਉਹਨਾਂ ਨੂੰ ਕੋਈ ਪੈ ਗਈ ਮਜਬੂਰੀ, ਕੋਈ ਕੰਮ ਪੈ ਗਿਆ ਤੇ ਤਾਂ ਕਰਕੇ ਉਹਨਾਂ ਦਾ ਹੋ ਗਿਆ ਜੀ ਕੈਂਸਲ। ਫਿਰ ਮਹਾਰਾਜ ਨੇ ਚਲੋ ਸਾਡੇ ਭਾਗ।
ਕਿੱਡੀ ਚਲਾਕ ਜਨਾਨੀ ਆ। ਇੱਦਾਂ ਦੀਆਂ ਜਨਾਨੀਆਂ ਹੁੰਦੀਆਂ ਆ ਜਿਹੜੀਆਂ ਆਪਦੇ ਪੇਕਿਆਂ ਦੀਆਂ ਸਿਫਤਾਂ ਹੀ ਕਰਦੀਆਂ ਰਹਿਣੀਆਂ, ਹੈ ਨਾ, ਵੀ ਮੇਰੇ ਪੇਕਿਆਂ ਨੇ ਆਹ, ਉਹ ਸੂਈ ਵੀ ਲਿਆਉਣੀ ਹੈ ਤਾਂ ਉਹ ਵੀ ਇੱਦਾਂ ਦੱਸਣਾ ਵੀ ਪਤਾ ਨਹੀਂ ਕੀ ਟਰੱਕ ਲਿਆਂਦਾ ਹੁੰਦਾ ਹੈ, ਹੈ ਨਾ। ਆਹ ਤਾਂ ਮਾਲਾਂ ਵਾਲਿਆਂ ਦਾ ਕਰਕੇ ਇੱਦਾਂ ਹੋਇਆ। ਮੈਂ ਕਿਹਾ ਵੀ ਇਹ ਕਿੱਦਾਂ ਪਿੱਛੇ ਰਹਿ ਗਈ ਵੀ ਮਾਲਾਂ ਵਾਲਿਆਂ ਦਾ ਨਾਂ ਲਏ ਤੋਂ ਬਿਨਾਂ, ਵੀ ਸਾਰਾ ਕੁਛ ਜੋ ਕੀਤਾ ਉਹਨਾਂ ਨੇ ਕੀਤਾ ਆ। ਸਾਡੀ ਮੇਰੇ ਸਹੁਰਿਆਂ ਨੂੰ ਤਾਂ ਅਕਲ ਹੀ ਹੈ ਨਹੀਂ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਉੱਥੇ ਕੀ ਹੈ ਕੀ ਨਹੀਂ, ਕਿੱਥੇ ਜਾਣਾ ਕਿੱਥੇ ਨਹੀਂ, ਹੈ ਨਾ। ਇਹਦੇ ਕਹਿਣ ਦਾ ਇਹੀ ਮਤਲਬ ਹੋਇਆ। ਸੱਚੀ ਸੀਰੀਅਸਲੀ ਕਿੱਦਾਂ ਦੀ ਆ। ਚਲੋ ਕੋਈ ਨਾ, ਹੁਣ ਆਪਾਂ ਅੱਗੇ ਦੇਖਾਂਗੇ ਵੀ ਇਹਨਾਂ ਨੇ ਕਿੰਨੇ ਕਿੰਨੇ ਦਿਹਾੜੀ ਦੇ ਵਿੱਚ, ਦੇਖੋ ਦਸ ਦਸ ਵਲੋਗ ਆਉਣੇ ਇਹਨਾਂ ਦੇ ਹੁਣ, ਹੈ ਨਾ। ਦੇਖ ਕੋਈ ਨਾ, ਆਪਾਂ ਬੈਠੇ ਵਿਹਲੇ ਹੀ ਆ, ਆਪਾਂ ਹੁਣ ਛੁੱਟੀਆਂ ਹੀ ਆ, ਦੇਖਣ ਨੂੰ ਹੀ ਆ ਵਲੋਗ ਦੇਖਣ ਨੂੰ ਇਹਨਾਂ ਦੇ। It's okay. So guys, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।